ਤੇ ਮੇਰੇ ਸਾਹਮਣੇ ਬੈਠੇ ਰੌਸ਼ਨ ਦਿਮਾਗ, ਮੈਂ ਨਾ ਇਹ ਜਿੰਨੇ ਸਾਰੇ ਆਪਾਂ ਵਿਚਾਰ ਚਰਚਾਵਾਂ ਕੀਤੀਆਂ, ਮੇਰਾ ਤਾਂ ਚਿਹਰਾ ਉਤਰ ਗਿਆ। ਮੈਂ ਤੇ ਬਹੁਤ ਉਦਾਸ ਹਾਂ ਤੇ ਮੈਂ ਤੁਹਾਡੇ ਸਾਰਿਆਂ ਦੇ ਚਿਹਰੇ ਦੇਖੇ ਵੀ ਅਸੀਂ ਮੁਰਝਾਏ ਪਏ। ਮੈਂ ਗੱਲ ਕਰਨੀ ਅੱਠ ਮਾਰਚ ਦੀ ਗੱਲ ਹੋ ਗਈ ਤੇ ਸਾਰਿਆਂ ਨੇ ਬਹੁਤ ਖੂਬਸੂਰਤ ਬਹੁਤ ਖੂਬਸੂਰਤ ਮਸਲੇ ਉਠਾਏ ਆ ਜਿਹੜੇ ਸੱਚਮੁੱਚ ਹੈਗੇ ਆ, ਔਰ ਅਸੀਂ ਉਦਾਸ ਹੀ ਤਾਂ ਆ ਕਿ ਇਹ ਮਸਲੇ ਹੈਗੇ ਨੇ। ਮੈਂ ਗੱਲ ਕਰਦੀ ਹਾਂ ਤਿੰਨ ਸੌ ਚੌਂਹਠ ਦਿਨਾਂ ਦੀ, ਅਗਲੇ ਤਿੰਨ ਸੌ ਚੌਂਹਠ ਦਿਨਾਂ ਦੀ, ਕਿ ਅਸੀਂ ਇੱਥੋਂ ਤੱਕ ਅਜੇ ਬੈਠੇ ਹਾਂ ਕਿ ਆਜ਼ਾਦੀ ਨੂੰ ਵੀ ਇੰਨੇ ਸਾਲ ਬੀਤ ਗਏ ਕਿ ਅਸੀਂ ਮਰਦ ਨੂੰ ਮਰਦ ਤੇ ਔਰਤ ਨੂੰ ਔਰਤ ਸਮਝੀ ਬੈਠੇ, ਅਸੀਂ ਇਹਨਾਂ ਨੂੰ ਇੱਕ ਇਕਾਈ ਵਜੋਂ ਨਹੀਂ ਜਾਣ ਸਕੇ। ਅਸੀਂ ਇਸ ਦਾ ਇੱਕ ਸੋਸ਼ਲ ਸਿੰਬਲ ਨਹੀਂ ਉਸਾਰ ਸਕੇ ਕਿ ਅਸੀਂ ਇੱਕ ਹਾਂ। ਇਸੇ ਦਾ ਹੀ ਫਾਇਦਾ ਉਠਾਇਆ ਜਾ ਰਿਹਾ। ਔਰਤਾਂ ਇਸ ਇੱਕ ਅੱਠ ਮਾਰਚ ਤੇ ਘਰੇਲੂ ਹਿੰਸਾ ਦੀ ਗੱਲ ਕਰਨ ਤੇ ਉਹ ਆਪਣੀ ਸਮਾਜ ਦੇ ਵਿੱਚ ਸਥਿਤੀ ਦੀ ਗੱਲ ਕਰਨ, ਇੱਥੋਂ ਤੱਕ ਮਹਿਦੂਦ ਨਹੀਂ। ਔਰਤਾਂ ਟੈਕਨੋਲੋਜੀ ਵਿੱਚ ਵਿੱਚ ਔਰਤਾਂ ਇਕਨੋਮਿਕਸ ਵਿੱਚ, ਔਰਤਾਂ ਸਾਈਬਰ ਕ੍ਰਾਈਮ ਦੇ ਵਿੱਚ, ਔਰਤਾਂ ਪੋਲਿਟਿਕਸ ਦੇ ਵਿੱਚ, ਔਰਤਾਂ ਸੋਸ਼ੀਓਲੋਜੀ, ਹਰ ਇੱਕ ਖੇਤਰ ਦੇ ਵਿੱਚ ਐਕਸਪਰਟ ਬੈਠੀਆਂ ਨੇ। ਅਗਲੇ ਆਉਣ ਵਾਲੇ ਚੌਂਹਠ ਦਿਨਾਂ ਦੇ ਵਿੱਚ ਅਸੀਂ ਕੀ ਕਰੀਏ ਕਿ ਇਹ ਪੰਜਾਬੀ ਜਿਹੜੇ Kendri Panjabi Lekhak Sabha ਹੈ, ਇਹਦੇ ਵਿੱਚ ਪੌਣੇ ਦੋ ਸੌ ਤੋਂ ਜ਼ਿਆਦਾ ਲੇਖਕ ਸਭਾਵਾਂ ਮੌਜੂਦ ਨੇ। ਉਹ ਦੇਖਣ ਕਿ ਆਪਾਂ ਇੱਕ ਇਕਾਈ ਵਜੋਂ ਇੱਕ ਸੋਸ਼ਲ ਸਿੰਬਲ ਪੈਦਾ ਕਰੀਏ ਕਿ ਅਸੀਂ ਇੱਕ ਹਾਂ ਤੇ ਅਸੀਂ ਸਭਾਵਾਂ ਦੇ ਵਿੱਚ ਇੱਕ ਵਿਚਾਰ ਚਰਚਾਵਾਂ ਚਲਾਈਏ, ਜਿਵੇਂ ਸੱਥਾਂ 'ਚ ਚੱਲਦੀਆਂ ਹੁੰਦੀਆਂ ਸੀ ਪਹਿਲਾਂ, ਕਿ ਵਰਲਡ ਆਰਡਰ ਦੇ ਵਿੱਚ ਜਿਹੜਾ ਪਾਵਰ ਸਟਰਕਚਰ ਕੀ ਹੈ, ਵਰਲਡ ਆਰਡਰ ਕੀ ਹੈ ਅੱਜ ਤੇ ਪਾਵਰ ਸਟਰਕਚਰ ਕੀ ਹੈ, ਕਿ ਸਾਰੀ ਦੁਨੀਆ ਦੇ ਕਾਰਪੋਰੇਟਸ ਇੱਕ ਹੋ ਰਹੇ, ਤੇ ਅਸੀਂ ਖੇਰੂ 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 ਖੇਰੂ। ਆ ਮੇਰੀ ਜਥੇਬੰਦੀ ਹੈ, ਮੈਂ ਨਹੀਂ ਢਿੱਲੋਂ ਨਾਲ ਗੱਲ ਕਰਨੀ, ਦਫਾ ਹੋਵੇ ਇਹ। ਮੇਰੀ ਆ ਜਥੇਬੰਦੀ ਹੈ, ਮੈਂ ਫੋਨ ਤਾਂ ਸੁਣ ਲਿਆ, ਅੱਗੇ ਤੋਂ ਮੈਨੂੰ ਫੋਨ ਨਾ ਕਰਿਓ, ਤੂੰ ਨਾ ਕਰੀ। ਸਾਡੀਆਂ ਜਿਹੜੀਆਂ ਲੜਾਈਆਂ ਨੇ ਇਹ ਇੰਨੀਆਂ ਨਿੱਕੀਆਂ, ਇੰਨੀਆਂ ਫਜ਼ੂਲ ਨੇ ਕਿ ਸਾਡੇ ਉੱਤੇ ਕਾਠੀ ਪਾਈ ਜਾਣੀ ਹੈ। ਅਸੀਂ ਤਾਂ ਖੁਦ ਆਪਦੀ ਧੌਣ ਨੀਵੀਂ ਕਰੀ ਬੈਠੇ ਹਾਂ ਵੀ ਆ ਜਾਓ, ਪਾ ਦਿਓ ਪੰਜਾਲੀ ਸਾਡੇ ਉੱਤੇ। ਇਸ ਜਿਹੜਾ ਇੰਟਰਨੈਸ਼ਨਲ ਆ, ਇਹਨੂੰ ਵੀ ਸਮਝਣਾ ਤੇ ਉਹਦੇ ਵਿੱਚ ਔਰਤਾਂ ਦਾ ਔਰਤਾਂ ਦਾ ਯੋਗਦਾਨ ਹੋਣਾ। ਕੱਲਾ ਨਹੀਂ ਹੈ ਕਿ ਅੱਠ ਮਾਰਚ ਨੂੰ ਅਸੀਂ ਔਰਤਾਂ ਦੇ ਮਸਲੇ, ਔਰਤਾਂ ਦਾ ਕੋਈ ਮਸਲਾ ਨਹੀਂ, ਇੱਕ ਵੀ ਦੱਸੋ ਜੇ ਔਰਤ ਦਾ ਮਸਲਾ ਹੋਵੇ। ਅਸੀਂ ਬਹੁਤ ਸਾਰੀਆਂ ਕਰ ਲਈਆਂ, ਵਿਚਾਰਾਂ ਕਰ ਲਈਆਂ, ਇੱਕ ਵੀ ਮਸਲਾ ਦੱਸੋ, ਤੁਸੀਂ ਸਾਰੇ ਬੈਠੇ ਹੋ, ਜਿਹੜਾ ਔਰਤ ਦਾ ਮਸਲਾ। ਔਰਤ ਦਾ ਕੋਈ ਮਸਲਾ ਹੀ ਨਹੀਂ। ਮਸਲੇ ਤਾਂ ਸਮਾਜ ਦੇ ਹੈ, ਹਾਂ ਵਾਪਰਦੇ ਔਰਤਾਂ ਤੇ। ਔਰਤਾਂ ਤੋਂ ਕੋਈ ਮਸਲਾ ਹੀ ਨਹੀਂ। ਤੇ ਜੇ ਵਾਪਰਦੇ ਔਰਤਾਂ ਤੇ ਹੈ, ਸਾਡੇ ਤਾਂ ਘਰ ਦੇ ਵਿੱਚ ਅਸੀਂ ਜਦੋਂ ਡੰਗਰ ਸਾਂਭਦੇ ਹਾਂ ਤੇ ਮੱਝ ਚੋਣ ਤੋਂ ਪਹਿਲਾਂ ਉਹਦੇ ਥਾਪੀ ਦਿੰਦੇ, ਅਸੀਂ ਉਹਦੀ ਭੁੱਖ ਤੇ ਪਿਆਸ ਨੂੰ ਮਹਿਸੂਸ ਕਰਦੇ। ਅਸੀਂ ਪਾਣੀ ਬਾਅਦ ਚ ਪੀਂਦੇ ਹਾਂ, ਹਾਏ ਮੇਰੀ ਮੱਝ ਨੂੰ ਪਹਿਲਾਂ ਛਾਵੇਂ ਕਰਿਆ ਵਾ, ਇੱਦਾਂ ਹੀ ਕਰਦੇ ਅਸੀਂ। ਤੇ ਅਸੀਂ ਸਾਰੇ ਸਮਾਜ ਜਿਹੜਾ ਵਖਰੇਵਿਆਂ 'ਚ ਬੈਠਾ ਆ, ਜਿਹੜਾ ਐਡਾ ਵੱਡਾ ਕਾਰਪੋਰੇਟਸ ਦਾ ਹਮਲਾ ਆ, ਸਾਰੀ ਦੁਨੀਆ ਤੇ ਹਮਲਾ ਆ, ਤੇ ਜਦੋਂ ਉਹਦੇ ਵਿੱਚ ਲੋਕ ਮਰਨੇ, ਖਲਕਤ ਮਰਨੀ ਆ, ਤੇ ਔਰਤਾਂ ਸਭ ਤੋਂ ਪਹਿਲਾਂ ਮਰਨੀਆਂ, ਉਹਨਾਂ ਤੇ ਸਭ ਤੋਂ ਵੱਧ ਜਿਹੜਾ ਵਾਰ ਹੋਣਾ। ਮਰਦ ਜਿਹੜੀਆਂ ਲੜਾਈਆਂ ਲੜਦੇ ਆ ਨਾ, ਜੇ ਔਰਤਾਂ ਉਹੀ ਲੜਾਈਆਂ ਲੜਨ ਤਾਂ ਉਹ ਵੱਧ ਔਖੀ ਤਰ੍ਹਾਂ ਲੜਾਈਆਂ ਲੜਦੀਆਂ, ਉਹਨਾਂ ਨਾਲੋਂ ਵੱਧ ਔਖੀ ਤਰ੍ਹਾਂ ਲੜਾਈਆਂ ਲੜਦੀਆਂ। ਸਾਰੇ ਘਰ ਦੇ ਕਿਸਾਨ ਸੰਘਰਸ਼ ਦਾ ਮੈਨੂੰ ਪਤਾ ਬਈ ਔਰਤਾਂ ਸਾਰੇ ਘਰਾਂ ਦੇ ਕੰਮ ਸਮੇਟ ਕੇ ਫੇਰ ਜਾ ਕੇ ਬੈਠਦੀਆਂ, ਮਰਦ ਜਾਂਦੇ ਸਜੇ ਸਜਾਏ ਜਾ ਕੇ ਬਹਿ ਜਾਂਦੇ। ਚਲੋ ਖੈਰ, ਮੈਂ ਇਹ ਗੱਲ ਕਰਨੀ ਹੈ ਕਿ ਤਿੰਨ ਸੌ ਚੌਂਹਠ ਦਿਨਾਂ ਵਿੱਚ ਜਦੋਂ ਤੁਸੀਂ ਸਭਾਵਾਂ ਦੇ ਫੈਸਲੇ ਕਰੋ ਤਾਂ ਇਹ ਜ਼ਰੂਰ ਦੇਖੋ ਕਿ ਤੁਹਾਡੇ ਆਸੇ-ਪਾਸੇ ਬਹੁਤ ਔਰਤਾਂ ਨੇ, ਉਹਨਾਂ ਨੂੰ ਵਿੱਚ ਸ਼ਾਮਲ ਕਰੋ, ਕਿਸੇ ਤਰ੍ਹਾਂ ਕਰੋ। ਆਪਾਂ ਸਾਰੇ ਮਿਲ ਕੇ ਬੈਠੀਏ, ਅਸੀਂ ਨਾ ਬੈਠੀਏ। ਅਮ ਮੈਂ ਕਹਿੰਦੀ ਹਾਂ ਕਿ ਸਾਰਾ ਕੁਝ ਬਣਨਾ ਬਹੁਤ ਸੌਖਾ ਆ, ਤੁਹਾਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਰੌਸ਼ਨ ਦਿਮਾਗ ਬੈਠੇ ਹੋ। ਮਰਦ ਬਣਨਾ, ਰੌਸ਼ਨ ਦਿਮਾਗ ਬਣਨਾ ਬਹੁਤ ਸੌਖਾ ਹੈ। ਇਹ ਜਿਹੜੀਆਂ ਸਾਡੀਆਂ ਭੈਣਾਂ ਬੈਠੀਆਂ ਨੇ, ਉਹਨਾਂ ਦੇ ਵਿੱਚ ਸ਼ਬਨਮ ਹਾਸ਼ਮੀ ਬਣਨਾ, ਕਮਲਜੀਤ ਢਿੱਲੋਂ ਬਣਨਾ, ਹਰਕੀਰਤ ਕੌਰ ਚਹਿਲ ਬਣਨਾ, ਇਹ ਆਪਣੀ ਨਵਜੋਤ ਢਿੱਲੋਂ ਬਣਨਾ, ਗੁਰਦੇਵ ਕੌਰ ਬਣਨਾ, ਗੁਰਮਿੰਦਰ ਸਿੱਧੂ ਬਣਨਾ ਤੇ ਆ ਸਾਡੀ ਕੁੜੀ ਦੁਸਾਂਝ ਬਣਨਾ, ਮੈਡਮ ਬੈਂਸ ਬਣਨਾ, ਆਹ ਤੁਹਾਡੇ ਵਰਗੀਆਂ ਔਰਤਾਂ ਸਾਰੀਆਂ ਬਣਨਾ ਬਹੁਤ ਔਖਾ। ਜੋ ਤੁਸੀਂ ਬਣੇ ਹੋ, ਮੈਂ ਤੁਹਾਨੂੰ ਸਲਾਮ ਕਰਦੀ ਹਾਂ। ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਪਿਆਰਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਆਪਾਂ ਨੇ ਔਰਤਾਂ ਦਾ ਦਿਵਸ ਸਾਰਿਆਂ ਨੇ ਰਲ ਕੇ ਮਨਾਇਆ ਆ, ਔਰਤ ਮਰਦ ਹੋ ਕੇ ਨਹੀਂ ਮਨਾਇਆ। ਸਲਾਮ ਸਾਰਿਆਂ ਨੂੰ।
ਫੋਟੋ ਬਣਾ ਲਓ, ਮੈਂ ਵੀਡੀਓ ਲਾਉਣਾ।
ਧੰਨਵਾਦ ਤੁਹਾਡਾ ਸਾਰਿਆਂ ਦਾ। ਸਮਾਂ ਬਚਾਉਣ ਲਈ ਅਸੀਂ ਸਾਰਿਆਂ ਦਾ ਜਿਹੜਾ ਸਨਮਾਨ ਸੀ ਬੈਠੇ ਬੈਠੇ ਕੀਤਾ, ਪਰ ਅਸੀਂ ਚਾਹਾਂਗੇ ਇੱਕ ਗਰੁੱਪ ਫੋਟੋ ਤੇ ਨਾਲ ਹੀ ਸਾਡੇ, ਹਾਂਜੀ, ਨਾਲ ਹੀ ਸਾਡੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਦੇ ਪ੍ਰਧਾਨ ਬਲਬੀਰ ਰਾਏਕੋਟੀ ਵੀ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ।
ਇੱਕ ਗਰੁੱਪ ਫੋਟੋ ਆ, ਗੁਰਪ੍ਰੀਤ ਖਿੱਚ ਦਿਓ।
ਇੱਕ ਗਰੁੱਪ ਫੋਟੋ ਲਈ ਜ਼ਰੂਰ ਅਸੀਂ ਖੜੇ ਹੋ ਜਾਈਏ ਤੇ ਫਿਰ ਅਸੀਂ ਸੈਸ਼ਨ ਦੀ ਸਮਾਪਤੀ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਅ, ਦੋਸਤੋ। ਇਹ ਸੈਸ਼ਨ ਦਾ ਸਮਾਪਨ ਜਿਹੜਾ ਅਸੀਂ ਇੱਕ ਵੀਡੀਓ ਨਾਲ ਕਰਨਾ ਹੈ। ਵੀਡੀਓ ਨਾਲ ਹੀ ਸ਼ੁਰੂ ਹੋਇਆ ਸੀ। ਇੱਕ ਸ਼ਾਜ਼ੀਆ ਮਨਜ਼ੂਰ ਦਾ ਗੀਤ ਹੈ, ਉਸ ਗੀਤ ਨਾਲ ਆਪਾਂ ਇਸ ਸੈਸ਼ਨ ਦਾ ਸਮਾਪਨ ਕਰਾਂਗੇ। ਨਾਲ ਦੀ ਨਾਲ ਦੂਸਰਾ ਸੈਸ਼ਨ ਹੈ, ਕੋਈ ਬਾਹਰ ਨਾ ਜਾਵੇ। ਖਾਣਾ ਤੁਹਾਨੂੰ ਢਾਈ ਵਜੇ ਮਿਲਣਾ ਹੈ, ਢਾਈ ਵਜੇ ਤੋਂ ਪਹਿਲਾਂ ਨਹੀਂ ਮਿਲਣਾ। ਇਸ ਕਰਕੇ ਹਰ ਵਿਅਕਤੀ, ਲਾਈਟਸ ਆਫ, ਲਾਈਟਸ ਆਫ, ਆਵਾਜ਼ ਕਰ ਦੇ ਬੇਟਾ, ਲਾਈਟ ਆਫ ਕਰ ਦਿਓ।